ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਟਾਂਕਾ ਵੀ ਕਈ ਵਾਰੀ ਆਪਣੀ ਮਸ਼ੀਨ ਖਰਾਬ ਹੁੰਦੀ ਹੈ ਜੀ, ਆਪਾਂ ਕੁਛ ਸਿਉਣਾ ਹੁੰਦਾ, ਆਪਾਂ ਜੀ ਕੋਈ ਮਾੜੀ ਮੋਟੀ ਸਿਉਣ ਮਾਰਨੀ ਹੁੰਦੀ ਆ ਤੇ ਆਪਾਂ ਜੀ ਇਹ ਹੱਥ ਦੇ ਨਾਲ ਹੀ ਮਸ਼ੀਨ ਵਰਗੀ ਸਿਉਣ ਮਾਰ ਸਕਦੇ ਹਾਂ। ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਆਪਾਂ ਜੀ ਇਹਦੇ ਵਿੱਚ ਦੀ ਪਾ ਕੇ ਆਪਾਂ ਨੇ ਸੂਈ ਥੋੜ੍ਹੀ ਜਿਹੀ ਮੋਟੀ ਲਈ ਹੈ ਜੀ। ਜੇ ਆਪਾਂ ਤਰਪਾਈ ਵਾਲੀ ਸੂਈ ਨਾਲ ਕਰਾਂਗੇ ਫਿਰ ਇਹ ਬਰੀਕ ਬਰੀਕ ਹੋ ਜਾਊਗਾ, ਫਿਰ ਵੀਡੀਓ ਦੇ ਵਿੱਚ ਜੀ ਬਰੀਕ ਬਰੀਕ ਦਿਸਦਾ ਨਹੀਂ ਹੈਗਾ। ਇਸ ਕਰਕੇ ਆਪਾਂ ਨੇ ਮੋਟੀ ਸੂਈ ਲਈ ਹੈ। ਇਹ ਜਿਹੜੀ ਜੀ ਆਪਾਂ ਸਿਲਾਈ ਕਰ ਰਹੇ ਹਾਂ, ਇਹ ਵੀ ਆਪਾਂ ਥੋੜ੍ਹੀ ਜਿਹੀ ਵੱਡੀ ਕਰ ਰਹੇ ਹਾਂ। ਹਾਂਜੀ, ਉਰੇ ਆਪਾਂ ਨੇ ਧਾਗਾ ਪਹਿਲਾਂ ਉੱਪਰ ਕੱਢ ਲੈਣਾ, ਫਿਰ ਇੱਥੋਂ ਦੀ ਪਾ ਲੈਣਾ ਜੀ। ਇੱਥੋਂ ਦੀ ਪਾ ਕੇ ਆਪਾਂ ਨੇ ਫੇਰ ਉੱਪਰ ਕੱਢ ਲੈਣਾ ਜੀ। ਹਾਂਜੀ, ਆਪਾਂ ਨੇ ਮੋਟੀ ਸੂਈ ਲਈ ਹੈ, ਧਾਗਾ ਵੀ ਥੋੜ੍ਹਾ ਜਿਹਾ ਮੋਟਾ ਲਿਆ। ਉਹ ਫਿਰ ਜਦੋਂ ਆਪਾਂ ਕੱਪੜੇ 'ਤੇ ਸਿਉਵਾਂਗੇ ਜੀ, ਆਪਾਂ ਸੂਈ ਤਰਪਾਈ ਵਾਲੀ ਲੈ ਲਾਂਗੇ, ਉਹ ਸਿਲਾਈ ਵਾਲਾ ਧਾਗਾ ਵੀ ਬਰੀਕ ਹੁੰਦਾ ਜੀ, ਫਿਰ ਉਹਦੇ ਨਾਲ ਬਰੀਕ ਬਰੀਕ ਬਣ ਜੂਗਾ। ਹੁਣ ਜੇ ਆਪਾਂ ਬਰੀਕ ਬਣਾਉਂਦੇ ਫਿਰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦਿਸਦਾ ਨਹੀਂ ਹੈਗਾ। ਇਸ ਕਰਕੇ ਆਪਾਂ ਸੂਈ ਵੀ ਮੋਟੀ ਲਈ ਆ, ਥੋੜ੍ਹਾ ਜਿਹਾ ਧਾਗਾ ਵੀ ਮੋਟਾ ਲਿਆ। ਹਾਂਜੀ, ਇਸ ਤਰ੍ਹਾਂ ਆਪਾਂ ਬਣਾਈ ਜਾਵਾਂਗੇ। ਹਾਂਜੀ, ਕਈ ਵਾਰ ਕੋਈ ਨਿੱਕੀ ਮੋਟੀ ਸਿਉਣ ਮਾਰਨੀ ਹੁੰਦੀ ਹੈ ਜੀ, ਮਸ਼ੀਨ ਆਪਣੀ ਖਰਾਬ ਹੁੰਦੀ ਹੈ, ਆਪਾਂ ਨੂੰ ਬੜੀ ਮੁਸ਼ਕਲ ਆਉਂਦੀ ਹੈ, ਆਪਾਂ ਇਸ ਤਰ੍ਹਾਂ ਮਾਰ ਸਕਦੇ ਹਾਂ। ਇਹ ਜਦੋਂ ਆਪਾਂ ਕੁਛ ਉਧੜਿਆ ਹੋਇਆ ਸਿਉਂਦੇ ਹਾਂ ਜੀ, ਇਹ ਬਿਲਕੁਲ ਮਸ਼ੀਨ ਵਰਗੀ ਸਿਲਾਈ ਹੋ ਜਾਂਦੀ ਹੈ। ਹਾਂਜੀ, ਆਪਾਂ ਵਿੱਚ ਵਿੱਚ ਤੁਹਾਨੂੰ ਛੋਟੇ ਟਾਂਕੇ ਵੀ ਲਾਈ ਜਾਵਾਂਗੇ ਜੀ ਤੇ ਵੱਡੇ ਵੀ ਲਾਈ ਜਾਵਾਂਗੇ।
ਇਹ ਆਪਾਂ ਜੇ ਸਿੰਗਲ ਕੱਪੜੇ ਦੇ ਉੱਤੇ ਹੀ ਦੱਸਦੇ ਹਾਂ, ਜਦੋਂ ਕੁਛ ਪਾਟਿਆ ਉਧੜੇ ਆਪਾਂ ਲੋਟ ਕਰਾਂਗੇ ਜੀ, ਐਂ ਆਪਾਂ ਸਿਲਾਈ ਲਾਵਾਂਗੇ ਤਾਂ ਇਹ ਬਿਲਕੁਲ ਆਪਣੀ ਮਸ਼ੀਨ ਵਾਂਗੂ ਹੀ ਜੀ ਸਿਉਂਤਾ ਜਾਊਗਾ ਕੱਪੜਾ। ਹਾਂਜੀ, ਆਪਾਂ ਇਸ ਤਰ੍ਹਾਂ ਪਾਈ ਜਾਵਾਂਗੇ। ਹਾਂਜੀ, ਆਪਾਂ ਥੋੜ੍ਹੇ ਜਿਹੇ ਵੱਡੇ ਵੱਡੇ ਪਾਉਂਦੇ ਆ ਵੀ ਵੀਡੀਓ ਦੇ ਵਿੱਚ ਆਸਾਨੀ ਨਾਲ ਦਿਸ ਜੇ। ਆਪਾਂ ਸਿਉਣ ਵੇਲੇ ਵੱਡੇ ਛੋਟੇ ਜਿਹੋ ਜਿਹੇ ਲਾਉਣੇ ਆ ਜੀ, ਲਾ ਸਕਦੇ। ਹਾਂਜੀ, ਹੁਣ ਆਪਾਂ ਤੁਹਾਨੂੰ ਬਰੀਕ ਧਾਗੇ ਨਾਲ ਤੇ ਬਰੀਕ ਸੂਈ ਨਾਲ ਵੀ ਦੱਸਦੇ ਹਾਂ ਜੀ। ਇਹ ਜੀ ਆਪਾਂ ਤੁਹਾਨੂੰ ਥੋੜ੍ਹੇ ਜਿਹੇ ਵੱਡੇ ਟਾਂਕੇ ਦੱਸਾਂਗੇ। ਜਦੋਂ ਕਈ ਵਾਰੀ ਆਪਾਂ ਮਸ਼ੀਨ ਦੇ ਨਾਲ ਜੀ ਕੱਚਾ ਕਰਦੇ ਹੁੰਦੇ ਹਾਂ, ਆਪਾਂ ਵੱਡੇ ਟਾਂਕੇ ਲਾਉਣੇ ਹੁੰਦੇ ਹਾਂ, ਇਹ ਆਪਾਂ ਤੁਹਾਨੂੰ ਉਸ ਤਰ੍ਹਾਂ ਦੱਸ ਰਹੇ ਹਾਂ। ਇਹ ਆਪਾਂ ਨੇ ਸੂਈ ਵੀ ਬਰੀਕ ਲਾਈ ਹੈ ਤੇ ਧਾਗਾ ਵੀ ਬਰੀਕ। ਹਾਂਜੀ, ਬੜੀ ਆਸਾਨੀ ਨਾਲ ਅਤੇ ਸੌਖੇ ਤਰੀਕੇ ਦੇ ਨਾਲ ਆਪਾਂ ਇਸ ਤਰ੍ਹਾਂ ਜੀ ਸਿਲਾਈ ਕਰ ਸਕਦੇ। ਹਾਂਜੀ, ਕਈ ਵਾਰੀ ਆਪਣੀ ਮਸ਼ੀਨ ਖਰਾਬ ਹੁੰਦੀ ਹੈ ਜੀ, ਆਪਾਂ ਕੋਈ ਨਿੱਕੀ ਮੋਟੀ ਸਿਉਣ ਮਾਰਨੀ ਹੁੰਦੀ ਹੈ ਜੀ, ਆਪਾਂ ਇਸ ਤਰ੍ਹਾਂ ਕਰਕੇ ਆਪਣਾ ਕੰਮ ਚਲਾ ਸਕਦੇ ਹਾਂ। ਕਿਤੇ ਮਾੜਾ ਮੋਟਾ ਆਪਾਂ ਨੇ ਜੀ ਪਾਟਿਆ ਉਧੜਾ ਸਿਉਣਾ ਹੁੰਦਾ।
ਇਹ ਆਪਾਂ ਨੇ ਜੀ ਵੱਡੇ ਟਾਂਕੇ ਲਾਏ ਨੇ। ਫਿਰ ਹਾਂਜੀ, ਆਪਾਂ ਤੁਹਾਨੂੰ ਜੀ ਛੋਟੇ ਛੋਟੇ ਟਾਂਕੇ ਦੱਸ ਰਹੇ ਹਾਂ ਲਾਉਣੇ। ਇਸ ਤਰ੍ਹਾਂ ਜੀ ਆਪਾਂ ਬੜੀ ਆਸਾਨੀ ਦੇ ਨਾਲ ਸਿਉਂ ਸਕਦੇ ਹਾਂ। ਆਪਾਂ ਜੀ ਵਿੱਚ ਛੋਟਾ ਟਾਂਕਾ ਵੀ ਲਾ ਰਹੇ ਹਾਂ ਤੇ ਵਿੱਚ ਵੱਡਾ ਵੀ ਲਾ।